ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਅੱਜ ਆਪਾਂ ਭਰਾਵਾਂ ਨਾਲ ਗੱਲ ਕਰਨੀ ਹੈ ਵੀਰੇ ਪਸ਼ੂਆਂ ਬਾਰੇ, ਹਨਾ। ਤੈਨੂੰ ਆਪਾਂ ਪਹਿਲਾਂ ਆਪਣਾ ਫੋਕਸ ਕੀਤਾ ਹੋਇਆ ਹੈਗਾ ਰਿਪੀਟਰ ਪਸ਼ੂਆਂ ਦੇ, ਹਨਾ। ਤੇ ਰਿਪੀਟਰ ਪਸ਼ੂਆਂ ਦਾ ਵੀਰੇ ਹੱਲ ਕਿਵੇਂ ਕਰਨਾ। ਅੱਜ ਤੋਂ ਵੀਰੇ ਆਪਣੀ ਇਹ ਚੀਜ਼ ਦੀ ਸ਼ੁਰੂਆਤ ਹੈ, ਮੰਨ ਲਓ ਇਹ ਪਹਿਲੀ ਕਰਦਾ ਮੈਂ। ਤੁਹਾਨੂੰ ਦੱਸੂ ਵੀਰੇ ਭਾਗ ਇਹਦੇ ਹੁਣ ਘੱਟੋ ਘੱਟ ਵੀਰੇ ਬਾਰਾਂ ਜਾਣ ਚੀਜ਼ਾਂ ਦੇ ਵੀ ਕਾਰਨ ਕੀ ਨੇ, ਕਿਵੇਂ ਪਸ਼ੂ ਫਰਿਆ ਹੋ ਰਹੇ ਨੇ ਤੇ ਕੀ ਆਪਾਂ ਉਹਨਾਂ ਨੂੰ ਪਾਈਏ, ਹਨਾ, ਕੀ ਉਹਨਾਂ ਨੂੰ ਮੈਗਨੀਜ਼ ਪਾਈਏ ਆਪਾਂ ਉਹਨਾਂ ਨੂੰ, ਮੈਗਨੀਜ਼ ਮਤਲਬ ਮਿਨਰਲ ਪਾਉਣੇ ਨੇ ਵੀ ਉਹਦੇ ਨਾਲ ਪਸ਼ੂ ਆਪਣੇ ਰਿਪੀਟਰ ਨਾ ਹੋਣ ਬਹੁਤ ਜ਼ਿਆਦਾ। ਯਾਰ ਰਿਪੀਟਰ ਦੀ ਸਮੱਸਿਆ ਇੰਨੀ ਕੁ ਜ਼ਿਆਦਾ ਹੋਈ ਪਈ ਹੈ ਨਾ, ਇੰਨੀ ਕੁ ਜ਼ਿਆਦਾ ਹੋਈ ਪਈ ਆ ਵੀ ਲੋਕ ਬਹੁਤ ਦੁਖੀ ਨੇ ਇਹ ਚੀਜ਼ ਤੋਂ। ਤੇ ਆਪਣਾ ਵੀਰੇ ਜ਼ੋਰ ਲੱਗਿਆ ਪੂਰਾ ਫੁੱਲ ਇਸ ਟਾਈਮ ਹਜੇ ਰਿਪੀਟਰ ਤੇ ਤੇ ਨਾਲ ਮਸਟੈਟਸ ਤੇ। ਇਹ ਦੋ ਚੀਜ਼ਾਂ ਆਪਾਂ ਵੀਰੇ ਠੀਕ ਕਰਨੀਆਂ ਨੇ, ਕਵਰ ਕਰਨੀਆਂ ਨੇ, ਰੱਬ ਸੁੱਖ ਰੱਖੇ। ਆਪਾਂ ਇਹ ਜਮਾਂ ਫੋਕਸ ਕਰਦੇ ਹਾਂ ਵੀ ਚੀਜ਼ਾਂ ਜੇ ਜਮਾਂ ਖਤਮ ਹੋ ਜਾਣ ਨਾ ਤਾਂ ਪਸ਼ੂ ਵੀਰੇ ਐਨੀਮਲ 'ਤੇ ਵਾਧਾ ਹੋ ਜੇ ਯਾਰ ਹੋਰ। ਤੇ ਪਹਿਲਾਂ ਮੇਰੇ ਚੈਨਲ ਮੇਰਾ ਸਬਸਕ੍ਰਾਈਬਰ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨਾਲੋਂ ਪਹਿਲਾਂ ਵੀਰੇ ਆਪਾਂ ਨੂੰ ਦੇਖੋ ਆਪਣੇ ਪਸ਼ੂ ਨੂੰ ਰਿਪੀਟਰ ਤੋਂ ਬਚਾਉਣ ਦੇ ਲਈ, ਹਨਾ, ਆਪਾਂ ਨੂੰ ਉਹਨਾਂ ਦੀ ਡਾਇਟ ਬਦਲਣੀ ਪਊਗੀ। ਆਪਾਂ ਜਦੋਂ ਪਸ਼ੂ ਨੂੰ ਵੀਰੇ ਬਹੁਤ ਜ਼ਿਆਦਾ, ਹਨਾ, ਦੁੱਧ ਕੱਢਣ ਦੇ ਮਾਰੇ ਵੱਧ ਤੋਂ ਵੱਧ ਡਾਇਟ ਪਾਈ ਜਾਂਦੇ ਹਾਂ, ਵੜੇਵੇਂ ਦੀ ਖਲ ਵੱਧ ਪਾਈ ਜਾਂਦੇ ਹਾਂ ਜਾਂ ਮ- ਫੀਡਾਂ ਪਾਈ ਜਾਂਦੇ ਹਾਂ ਤੇ ਲੈ ਲਿਆ ਆਪਾਂ, ਹਨਾ, ਵੱਧ। ਉਹਦੇ ਨਾਲ ਜਾ ਕੇ ਨਾ ਕਿਤੇ ਨਾ ਕਿਤੇ ਜਾ ਕੇ ਵੀਰੇ ਨਾ ਆਪਣੇ ਜਿਹੜਾ ਬਲੱਡ ਦਾ ਹੁੰਦਾ ਆਪਣਾ ਮੱਝ ਦਾ, ਗਾਵਾਂ ਦਾ, ਉਹਦੇ ਯੂਰੀਏ ਦੀ ਮਾਤਰਾ ਬਾਹਲੀ ਵੱਧ ਜਾਂਦੀ ਆ। ਜਿਹੜਾ ਵੀਰੇ ਹੁਣ ਨਿੰਮ ਯੂਰੀਆ ਹੁੰਦਾ, ਮੰਨ ਲਓ ਜਿਵੇਂ ਆਪਣੇ ਕਿਸਾਨ ਵਾਲਾ ਖੇਤਾਂ ਦੇ ਵਿੱਚ ਆਪਾਂ ਯੂਰੀਆ ਪਾਉਣੇ ਹੁੰਦੇ ਹਨਾ, ਉਹ ਯੂਰੀਆ ਤਾਂ ਹੁਣ ਵੀਰੇ ਇਫੈਕਟ ਨਹੀਂ ਕਰਦਾ, ਉਹਦਾ ਪਾਈ ਨਾ ਕਰੋ। ਉਹਦੇ ਨਾਲ ਵੀਰੇ ਬਹੁਤ ਪ੍ਰੋਬਲਮ ਆਉਣ ਲੱਗ ਗਈਆਂ, ਜੋ ਇਹ ਖੁਰਾਕੀ ਮਸਲੇ ਨੇ ਵੀਰੇ। ਅਤੇ ਇਹ ਮਸਲੇ ਆਪਾਂ ਨੂੰ ਵੀਰੇ ਕੈਮੀਕਲਾਂ ਨਾਲ ਨਹੀਂ ਹੱਲ ਕਰਨੇ ਹੈਗੇ। ਆਪਾਂ ਕਿੰਨਾ ਕੁ ਟਾਈਮ ਕੈਮੀਕਲ ਪਾ ਪਾ ਕੇ ਠੀਕ ਕਰਾਂਗੇ? ਆਪਾਂ ਨੂੰ ਆਪਾਂ ਇੱਕ ਆਖਰ ਨੂੰ ਆ ਕੇ, ਐਂਡ 'ਤੇ ਆ ਕੇ ਆਪਾਂ ਨੂੰ ਇਹਨਾਂ ਦੇ ਸਾਰਾ ਪਸ਼ੂ ਦਾ ਖਾਣ ਪੀਣ ਬਦਲਣਾ ਪਊਗਾ, ਤਾਂ ਜੋ ਪਸ਼ੂ ਆਪਣੇ ਫਰਿਆ ਨਾ ਹੋਣ ਅਤੇ ਮਸਟੈਟਸ ਵਰਗੀਆਂ ਬਿਮਾਰੀਆਂ ਨਾ ਪੈਣ, ਹਰ ਸਾਲ ਸੂਆ ਦੇਈ ਜਾਵੇ। ਤੁਸੀਂ ਦੇਖ ਹੀ ਸਕਦੇ ਹੋ ਨਾ ਆਪਣੇ ਇਹ ਚੀਜ਼ ਤਾਂ ਆਪਣੇ ਸੜਕਾਂ ਦੇ ਉੱਪਰ ਗਾਵਾਂ ਅਤੇ ਆਮ ਤੁਰੀਆਂ ਫਿਰਦੀਆਂ ਨੇ ਵੱਛੀਆਂ। ਜੇ ਕਿਤੇ ਵੀਰੇ ਮੱਝਾਂ ਦੀ ਵਿਕਰੀ ਵੀ ਨਾ ਹੋਵੇ, ਹੈ ਨਾ, ਨਾ ਵਿਕਣ, ਯੂਪੀ ਵਾਲੇ ਨਾ ਲੈਣਾ, ਵੱਢਣ ਵਾਲੇ ਨਾ ਲੈਣਾ, ਤਾਂ ਮੱਝਾਂ ਵੀ ਸੜਕਾਂ 'ਤੇ ਐਂ ਫਿਰਨਗੀਆਂ ਜਿਵੇਂ ਗਾਵਾਂ ਫਿਰਦੀਆਂ ਨੇ। ਇਹ ਗਾਵਾਂ ਸਾਰਾ ਇਫੈਕਟ ਕੀ ਹੁੰਦਾ ਵੀਰੇ, ਸਾਰਾ ਆਪਾਂ ਇਹ 'ਚ ਆਪਣਾ ਕੀ ਹੈਗਾ ਪਸ਼ੂ ਕਾਰਨ ਰਿਪੀਟਰ, ਜਾਂ ਕਿਸੇ ਨੂੰ ਵੀਰੇ ਪਸ਼ੂ ਰਿਪੀਟਰ ਹੋਏ ਹੁੰਦੇ ਨੇ, ਕਿਆ ਆਪਣਾ ਡਾਂਗ ਮਾਰਦਾ ਜਾਂ ਉਹਦੇ ਵਿੱਚ ਕਹਿੰਦੇ ਬੰਦਾ ਕੋਈ ਨਾ ਕੋਈ ਵੀਰੇ ਮਸਟੈਟਸ ਹੋਈ ਹੁੰਦੀ ਆ, ਥਣ ਖੜ੍ਹੇ ਹੁੰਦੇ ਨੇ, ਹੈ ਨਾ। ਅਤੇ ਉਹਨਾਂ ਦੇ ਦੋ ਕਾਰਨ ਕਰਕੇ ਦੇਖ ਲਓ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਨੂੰ ਨੁਕਸਾਨ ਵੀ ਬਹੁਤ ਕਰਦੇ ਨੇ। ਅਤੇ ਆਪਾਂ ਉਹ ਚੀਜ਼ ਨੂੰ ਬਦਲਾਉਣ ਦੇ ਲਈ ਵੀ ਕਿਉਂ ਨਾ ਕਿਉਂ ਮੇਨ ਪਸ਼ੂਆਂ ਨੂੰ ਵੱਧ ਤੋਂ ਵੱਧ ਖਾਈਏ। ਗਾਵਾਂ ਦੇ ਤਾਂ ਪ੍ਰੋਬਲਮ ਕੀ ਆਉਂਦੀ ਆ, ਲੇਵੇ ਦੇ ਵਿੱਚ ਥੋੜ੍ਹੀ ਕਹਿੰਦੇ ਆਪਣੇ ਬੱਚਿਆਂ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਜਿਹੀਆਂ, ਅਤੇ ਉਹਨਾਂ ਦੇ ਕਰਕੇ ਕਹਿੰਦੇ ਉਹ ਪਸ਼ੂ ਰਿਪੀਟਰ ਹੋਣ ਲੱਗ ਜਾਂਦਾ, ਵਿੱਚ ਦੀ ਹਾਰਮੋਨ ਪ੍ਰੋਬਲਮ ਆਉਂਦੀ ਆ, ਵਿੱਚ ਦੇ ਪਾਣੀ ਜਾਂ ਮਰੀ ਜਾਂਦੇ ਨੇ ਗਾਵਾਂ ਹਰ ਵਕਤ, ਵਿੱਚ ਲਕੋਰੀਆ ਮਰੀ ਜਾਂਦੇ ਆਪਾਂ ਕਹਿ ਦਿੰਦੇ ਹਾਂ। ਜਿਵੇਂ ਇੱਕ ਨਾ ਗਾਵਾਂ ਵੀਰੇ ਜਿਵੇਂ ਕੁਰਲੀ ਮਾਰਦੇ ਭਰ ਕੇ ਮਾਰਦੇ ਹੁੰਦੇ ਆ ਪਾਣੀ ਦੀ, ਵਿੱਚ ਵਿੱਚ ਗਾਵਾਂ ਐਂ ਮਾਰਦੀਆਂ ਹੁੰਦੀਆਂ ਨੇ। ਉਹ ਚੀਜ਼ ਦਾ ਆਪਾਂ ਨੂੰ ਵੀਰੇ ਧਿਆਨ ਦਿਓ ਮਾਰ ਕੇ। ਕਈ ਵਾਰੀ ਨਾ ਉਹ 'ਚ ਕੀ ਹੁੰਦਾ ਹੈਗਾ, ਉਹ ਵੀਰੇ ਲਕੋਰੀਆ ਵੀ ਮਰੀ ਜਾਂਦੇ ਗਾਵਾਂ। ਆਪਣੇ ਲੋਕ ਕਹਿੰਦੇ ਨੇ ਵੀ ਇਹ ਤਾਰਾਂ ਦੀ ਜਾਂਦੀ ਆ, ਆਪਾਂ ਟੀਕਾ ਭਰਾ ਦਿੰਦੇ ਕਈ ਵਾਰੀ, ਵਿੱਚ ਪਸ਼ੂ ਹੋਰ ਉਹ ਗੱਭਣ ਹੁੰਦੇ ਨੇ। ਇਹ ਤੁਹਾਨੂੰ ਵੀਰੇ ਧਿਆਨ ਰੱਖਣਾ ਪਊਗਾ। ਅਤੇ ਕਿਤੇ ਨਾ ਜਾ ਕੇ ਵੀਰੇ ਐਂ ਮੰਨ ਲਓ ਵੀ ਆਪਣੇ ਪੰਜਾਬ ਦੇ ਵਿੱਚ ਯੂਪੀ ਨਾਲੋਂ ਵੀਰੇ ਤੀਹ ਪਰਸੈਂਟ ਜਾਂ ਮੰਨ ਲਓ ਵੀ ਜਿਹੜੀਆਂ ਝੋਟੀਆਂ ਨੇ, ਹੀਫਰ ਝੋਟੀਆਂ ਨੇ, ਅਤੇ ਯੂਪੀ ਵਿੱਚ ਵੀਰੇ ਯੂਪੀ 'ਚ ਤੀਹ ਪਰਸੈਂਟ ਸੂ ਰਹੀਆਂ ਨੇ। ਸਰਵੇ ਦਾ ਹੋਇਆ ਹੋਇਆ ਸੀ ਵੀਰੇ, ਅਤੇ ਆਪਣੇ ਲਵੇ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਇਹ ਚੀਜ਼ ਦਾ ਵੀ ਤੀਹ ਪਰਸੈਂਟ ਸਿਰਫ ਮ ਝੋਟੀਆਂ ਸੂ ਰਹੀਆਂ ਨੇ ਯੂਪੀ ਦੇ ਵਿੱਚ। ਆਪਣਾ ਪੰਜਾਬ ਹਰਿਆਣਾ ਦਾ ਵੀਰੇ ਇਹ ਚੀਜ਼ 'ਚ ਫਿਰ ਵੀ ਬਹੁਤ ਅੱਗੇ ਆ। ਪੰਜਾਬ ਅਤੇ ਹਰਿਆਣੇ ਦੇ ਵਿੱਚ ਤਾਂ ਵੀਰੇ ਆਪਣਾ ਪਸ਼ੂ ਰਹਿਣ 'ਚ ਬਹੁਤ ਫਰਕ ਆ, ਬਹੁਤ ਵਧੀਆ ਕਹਿੰਦੇ ਹਜੇ ਯੂਪੀ ਨਾਲੋਂ। ਯੂਪੀ 'ਚ ਬਹੁਤ ਬੁਰਾ ਹਾਲ ਆ। ਅਤੇ ਯੂਪੀ ਵਾਲਾ ਦੁੱਧ ਵੀਰੇ ਬਹੁਤ ਘੱਟ ਕੱਢਦਾ ਹੈ ਨਾ। ਆਪਣੇ ਲੋਕਾਂ ਨੇ ਯੂਪੀ ਵਾਲੇ ਦੁੱਧ ਇੰਨਾ ਕੱਢਦਾ ਕੱਢਦਾ ਐਂ ਕੱਢਦਾ ਐਂ ਬਾਹ ਕੱਢਦਾ, ਦੁੱਧ ਤੀਹ ਕਿੱਲੋ ਕੱਢਤਾ, ਮੰਦੀ ਮਿਲਦੀ ਆ ਮੱਝ, ਵਾਧੂ ਗੱਲਾਂ ਨੇ, ਕੁਛ ਨਹੀਂ ਮੰਦੀ ਮਿਲਦੀ ਹੈਗੀ। ਦੁੱਧ ਸਾਰਿਆਂ ਨਾਲੋਂ ਵੱਧ ਵੀਰੇ ਹਰਿਆਣਾ ਅਤੇ ਪੰਜਾਬ ਹੀ ਕੱਢ ਰਿਹਾ ਹੈਗਾ, ਠੀਕ ਹੈ ਨਾ ਜੀ। ਆਪਣੇ ਲੋਕ ਪਸ਼ੂ ਵੱਧ ਲੈ ਕੇ ਇੱਥੋਂ ਆਉਂਦੇ ਨੇ ਰਾਜਸਥਾਨ, ਹਰਿਆਣਾ, ਇੱਥੋਂ ਵੱਧ ਲੈ ਕੇ ਆਉਂਦੇ ਨੇ ਪਸ਼ੂ ਆਪਣੇ, ਕਿਉਂਕਿ ਪਸ਼ੂ ਦੁੱਧ ਵੱਧ ਕੱਢਦੇ ਨੇ। ਉਹਨਾਂ ਦੀ ਜਿਹੜੀ ਹਰਿਆਣੇ ਵਾਲਿਆਂ ਦੀ ਡਾਇਟ ਆ ਵੀਰੇ, ਉਹ ਤਾਂ ਆਪਣੇ ਪੰਜਾਬ ਨਾਲੋਂ ਵੀ ਬਹੁਤ ਵਧੀਆ ਹੈਗੀ ਯਾਰ। ਉਹਨਾਂ ਦਾ ਕਹਿੰਦੇ ਹਰ ਵਕਤ ਲੇਟੀ ਰਿੰਨ ਕੇ ਪਾਉਣੀ ਆ ਅਤੇ ਸਾਰਾ ਦਾਣਾ ਪਾਉਣਾ ਲਾਇਕ ਵਰਗੇ। ਆਪਾਂ ਸਾਰਾ ਕੁਛ ਵੀਰੇ ਫੀਡਾਂ 'ਤੇ ਹੋ ਗਏ, ਆਪਾਂ ਕੰਮ ਕਰਨ ਨੂੰ ਹਟ ਗਏ ਅਤੇ ਇਹ ਹੋ ਗਏ। ਇਹ ਆਪਾਂ ਨੂੰ ਵੀਰੇ ਕਿਤੇ ਨਾ ਕਿਤੇ ਬਦਲਾਅ ਕਰਨਾ ਪਊਗਾ। ਬਾਕੀ ਵੀਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਦਸੰਬਰ ਦੀ ਵੀਡੀਓ ਬਹੁਤ ਵੱਡੀ ਬਣ ਜੂਗੀ, ਬਹੁਤ ਲੰਮੀ ਬਣ ਜੂ, ਦੋ ਦੋ ਘੰਟਿਆਂ ਘੰਟੇ ਦੀ ਘੱਟੋ ਘੱਟ ਸਾਰੀ ਪਾਉਣ ਲਾਮਾ ਉਹਨਾਂ ਦੀ ਆਪਾਂ ਨੇ। ਅਤੇ ਤੁਹਾਨੂੰ ਦੱਸੂ ਵੀਰੇ ਉਸ ਤੋਂ ਬਾਅਦ ਕੱਲ੍ਹ ਨੂੰ ਦੂਜਾ ਭਾਗ ਵੀ ਇਹਦੇ ਵਿੱਚ ਆਪਾਂ ਕੀ ਕਰਨਾ ਗਾ, ਕੀ ਪਾਉਣਾ ਗਾ ਅਤੇ ਕੀ ਆਪਾਂ ਵੀਰੇ ਰੋਕਥਾਮ ਕਰਨੀ ਆ, ਕਿਵੇਂ ਯੂਰੀਆ ਕੱਢਣਾ ਖੂਨ ਦੇ ਵਿੱਚੋਂ ਅਤੇ ਉਹਦੇ ਹਾਰਮੋਨ ਕਹਿੰਦੇ ਬੈਲੈਂਸ ਰਹਿਣ, ਗੰਦੇ ਹਾਰਮੋਨ ਕੱਟਣ ਸਰੀਰ ਦੇ ਵਿੱਚੋਂ। ਅਤੇ ਬਾਕੀ ਵੀਰੇ ਅੱਗੇ ਸ਼ੇਅਰ ਕਰੀ ਚੱਲਿਓ ਵੀਡੀਓ। ਇਹ ਆਪਣਾ ਅੱਜ ਪਾਰਟ ਵਨ 'ਤੇ ਹੈਗਾ ਅਤੇ ਕੱਲ੍ਹ ਪਾਰਟ ਟੂ ਪਾਵਾਂਗੇ ਵੀਰੇ, ਅਤੇ ਦੁਪਹਿਰ ਤੋਂ ਬਾਅਦ ਪਾਵਾਂਗੇ, ਗਿਆਰਾਂ ਵਜੇ ਤੋਂ ਬਾਅਦ ਪਾਵਾਂਗੇ। ਜਿਹੜੇ ਭਰਾਵਾਂ ਨੇ ਦੇਖਣੀ ਹੋਵੇ ਸਕਦੀ ਹੈ ਵੀਰੇ ਉਹ ਦੇਖ ਸਕਦੇ ਹੋ। ਜਿਹਨੇ ਸ਼ੇਅਰ ਕਰਨੀ ਹੈ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਜਾਏ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।